ਉਦੋਂ ਮਾਨ ਸਾਹਿਬ ਕਹਿੰਦੇ ਜਿਹਨੂੰ ਸਿਕਿਉਰਿਟੀ ਚਾਹੀਦੀ ਪੋਲਟਰੀ ਫਾਰਮ ਖੋਲ੍ਹ ਲਓ। ਹੁਣ ਉਹੀ ਸੀਐਮ ਸਾਹਿਬ ਕੋ ਗਿਆਰਾਂ ਸੌ ਬੰਦਾ, ਚਾਰ ਬੰਦਿਆਂ ਨੂੰ ਗਾਰਡ ਕਰਨ ਵਾਸਤੇ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਗਾਰਡ ਕਰਨ ਵਾਸਤੇ ਗਿਆਰਾਂ ਸੌ ਪੁਲਿਸ ਪੁਲਿਸ ਦਾ ਅਫਸਰ ਲੱਗਾ। ਸਾਰੇ ਜ਼ਿਲ੍ਹੇ ਮੋਹਾਲੀ 'ਚ ਬਾਰਾਂ ਸੌ ਹੈ। ਪੱਚੀ ਲੱਖ ਬੰਦੇ ਵਾਸਤੇ ਬਾਰਾਂ ਸੌ, ਚੀਫ ਮਿਨਿਸਟਰ ਦੇ ਚਾਰ ਮੈਂਬਰਾਂ ਵਾਸਤੇ ਗਿਆਰਾਂ ਸੌ। ਜਿਹੜਾ ਇਹਨਾਂ ਦਾ ਲੀਡਰ ਵੈਗਨਾਰ ਚ ਆਂਦਾ ਸੀ, ਉਹ ਲੈਂਡ ਕਰੂਜ਼ਰ ਚ ਆਂਦਾ। ਜਿੱਥੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਛੋਟੇ ਛੋਟੇ ਕਮਰਿਆਂ 'ਚ ਗੁਜ਼ਾਰਾ ਕਰਨ ਵਾਲੀ ਜਮਾਤ, ਅੱਜ ਪੰਜ ਸਰਕਾਰੀ ਕੋਠੀਆਂ ਸਪੀਕਰ ਸਾਹਿਬ, ਪੰਜ ਸਰਕਾਰੀ। ਤੇ ਕੈਪਟਨ ਅਮਰਿੰਦਰ ਸਿੰਘ ਇੱਕ ਸੌ ਦੋ ਗੱਡੀਆਂ ਦੇ ਕਾਫਲੇ ਜਾਂਦਾ ਸੀ, ਤੁਹਾਡੇ ਸੀਐਮ ਸਾਹਿਬ ਇੱਕ ਸੌ ਤੇਈ ਦੇ ਕਾਫਲੇ ਜਾਂਦੇ। ਇਹ ਵੀਵੀਆਈ ਕਲਚਰ ਹਟਾਉਣ ਲੱਗੇ ਨੇ। ਫੇਰ ਕਰਪਸ਼ਨ ਦੀ ਗੱਲ ਕਰ ਲਈਏ, ਭਾਰਤ ਭੂਸ਼ਣ ਆਸ਼ੂ ਤੇ ਵੈਂਡੇਟਾ ਕੀਤਾ, ਸ਼ਾਮ ਸੁੰਦਰ ਅਰੋੜੇ ਤੇ ਵੈਂਡੇਟਾ ਕੀਤਾ, ਦੋਨਾਂ ਦੇ ਕੇਸ ਕੇਸਸ ਚੁੱਕ ਕੇ ਹਾਈ ਕੋਰਟ ਨੇ ਮੂੰਹ ਤੇ ਮਾਰੇ ਜੀ। ਜਿਹੜੇ ਤੁਹਾਡੇ ਮੰਤਰੀਆਂ ਦੇ ਖਿਲਾਫ ਕੇਸਸ ਨੇ, ਤੁਹਾਡੇ ਐਮਐਲਏ ਦੇ ਖਿਲਾਫ ਕੇਸਸ ਨੇ, ਤੁਹਾਡੇ ਸੀਐਮਓ ਦੇ ਖਿਲਾਫ ਕੇਸਸ ਨੇ, ਕਿਤੇ ਉਹਨਾਂ ਦੇ ਵੀ ਕੁਝ ਕਿਤੇ ਸਾਨੂੰ ਥੋੜਾ ਜਿਹਾ ਚਾਨਣਾ ਦਵਾ ਦਿਓ। ਕਈ ਵੀਡੀਓ ਬਣਾਏ ਸੀ ਮਾਨ ਸਾਹਿਬ ਨੇ, ਉਹ ਵੀਡੀਓ ਉਸ ਤੋਂ ਬਾਅਦ ਲੀਕ ਹੀ ਨਹੀਂ ਹੋਇਆ, ਪਤਾ ਨਹੀਂ ਲੱਗਾ ਗਿਆ ਕਿੱਧਰ ਨੂੰ। ਮੈਂ ਪੁੱਛਣਾ ਚਾਹਨਾ, ਉਣੰਜਾ ਹਜ਼ਾਰ ਇੱਕ ਸੌ ਕਰੋੜ ਰੁਪਇਆ ਕਿੱਥੇ ਹੈ, ਕਿਹਦੀ ਜੇਬ 'ਚ ਗਿਆ? ਤੁਹਾਡੇ ਆਪ ਕਨਵੀਨਰ ਸਾਹਿਬ ਨੇ ਕਿਹਾ ਸੀ ਚੌਂਤੀ ਹਜ਼ਾਰ ਕਰੋੜ ਬਣਦਾ, ਇੱਕ ਲੱਖ ਦੋ ਹਜ਼ਾਰ ਕਰੋੜ ਉਹ ਕਿੱਥੇ ਗਿਆ, ਉਹਦਾ ਸਾਨੂੰ ਦੱਸੋ। ਤੇ ਕਰਜ਼ਾ ਕਿਹਾ ਸੀ ਕੇਜਰੀਵਾਲ ਸਾਹਿਬ ਨੇ, ਇੱਕ ਰੁਪਏ ਦਾ ਮੈਂ ਕਰਜ਼ਾ ਨਹੀਂ ਚੁੱਕੂੰਗਾ, ਤੇ ਹੁਣ ਜਾਖੜ ਸਾਹਿਬ ਇੱਕ ਲੱਖ ਵੀਹ ਹਜ਼ਾਰ ਕਰੋੜ ਦਾ ਕਰਜ਼ਾ ਚੜਾ। ਇਸ ਸਾਲ ਦੇ ਅਖੀਰ ਤੱਕ ਤਕਰੀਬਨ ਤਿੰਨ ਲੱਖ ਪਚੱਤਰ ਹਜ਼ਾਰ ਤੇ ਪਹੁੰਚ ਜਾਣਾ। ਤੁਸੀਂ ਗਵਰਨਰ ਸਾਹਿਬ ਨੂੰ ਕਹਿੰਦੇ ਹੋ ਪੋਥਾ ਦਿੱਤਾ, ਗਵਰਨਰ ਸਾਹਿਬ ਵਿਚਾਰੇ ਪੜ੍ਹ ਕੇ ਸੁਣਾਉਣ ਵੀ ਕੀ ਜੀ, ਤਾਂ ਹੀ ਹਿੰਦੀ 'ਚ ਬੋਲਦੇ ਰਹੇ ਕਿ ਪੰਜਾਬੀ ਤੇ ਸਾਨੂੰ ਸਮਝ ਆ ਜਾਣੀ, ਹਿੰਦੀ 'ਚ ਬੋਲੋ ਸ਼ਾਇਦ ਸਮਝ ਕਿਸੇ ਨੂੰ ਨਾ ਆਏ। ਹਿੰਦੀ ਪਹਿਲੀ ਵਾਰ ਹਿੰਦੀ ਬੋਲਣ ਨੂੰ ਲਾਤੇ। ਹੁਣ ਅਗਲੀ ਗੱਲ ਮੈਂ ਤੁਹਾਡੇ ਨਾਲ ਪੁੱਛਣਾ ਚਾਹੁੰਦਾ ਆ, ਹੁਣੇ ਇੱਥੇ ਜ਼ਿਕਰ ਕਰ ਰਿਹਾ ਸੀ ਮੇਰਾ ਇੱਕ ਭਰਾ, ਇਹੋ ਜਿਹੀਆਂ ਖੂਬਸੂਰਤ ਪਾਲਿਸੀਆਂ ਮਾਨ ਸਾਹਿਬ ਲਿਆਏ ਨੇ।
ਦੇਖੋ ਬਾਜਵਾ ਜੀ, ਸੰਵਿਧਾਨ ਪਰਮਿਟ ਕਰਦਾ ਜਿਹੜੀਆਂ ਭਾਸ਼ਾਵਾਂ ਨੂੰ, ਮੇਰਾ ਖਿਆਲ ਉਹਨਾਂ ਤੇ ਆਪਾਂ ਨੂੰ ਨਹੀਂ ਕਰਨਾ ਚਾਹੀਦਾ ਜੀ।
ਹਾਂਜੀ ਹਾਂ, ਮੈਂ ਮੈਂ ਸਰ ਮੰਨ ਲਿਆ, ਇੱਕ ਤੁਸੀਂ ਐਵੇਂ ਗੁੱਸੇ ਹੋ ਗਏ ਹੋ, ਠੀਕ ਹੈ, ਮੈਂ ਸਰ ਮੈਂ ਗਲਤੀ ਮੰਨਦਾ, ਤੁਸੀਂ ਜੋ ਕਹਿੰਦੇ ਤੁਸੀਂ ਤਾਂ ਕਹਿੰਦੇ ਹੀ ਸੱਚ ਹੋ ਹਰ ਗੱਲ।
ਪਲੀਜ਼ ਆਓ ਜੀ ਜੀ ਪਲੀਜ਼,
ਹੁਣ ਮੈਂ ਡਿਵੋਟੀਜ਼ ਦੀ ਗੱਲ ਕਰਨਾ, ਡਿਪੋਰਟੀਜ਼ ਦੀ, ਮੇਰੀ ਡਿਪੋਰਟੀਜ਼ ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ।
ਤਾਂਹੀਓ ਟਾਈਮ ਲੈ ਜਾਂਦੇ ਤੁਸੀਂ, ਤੁਹਾਡੀ ਅਪਰੋਚ ਠੀਕ ਹੈ ਜੀ। ਹਾਂ, ਆਉਣ ਦਿਓ।
ਹੁਣ ਮੇਰੀ ਇੱਕ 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 ਮਿੰਟ ਸਰ, ਹੁਣ ਹੁਣ ਉਹ ਕੋਈ ਗੱਲ ਨਹੀਂ ਯਾਰ, ਡਿਪੋਰਟੀਜ਼ ਦੀ ਮੈਂ ਗੱਲ ਸਰ ਕਰਨ ਲੱਗਾ।
ਹਾਂ, ਬੁਲਾਓ। ਗੜਵਾ
ਹੁਣ ਇੱਥੇ ਗੱਲ ਹੋ ਰਹੀ ਸੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰਾ ਦਿੱਤਾ, ਵਾਰੇ ਵਾਰੇ ਜਾਈਏ ਜੀ। ਕਹਿੰਦੇ ਸਾਡੀ ਪਾਲਿਸੀ ਕਾਰਨ ਬਾਹਰਲੇ ਦੇਸ਼ਾਂ ਚੋਂ ਵਾਪਸ ਆਣੇ ਸ਼ੁਰੂ ਹੋ ਗਏ, ਇਹੋ ਜਿਹੇ ਵਾਪਸ ਲਿਆਣੇ ਜੀ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ ਜਦੋਂ ਤਿੰਨ ਜਹਾਜ਼ ਆਏ ਨੇ ਡਿਪੋਰਟੀਜ਼ ਨੂੰ ਅਮਰੀਕਾ ਤੋਂ ਲੈ ਕੇ, ਪ੍ਰਾਈਮ ਮਿਨਿਸਟਰ ਸਾਡਾ ਨਰਿੰਦਰ ਮੋਦੀ ਅਮਰੀਕਨ ਸੋਇਲ ਤੇ ਸੀ, ਕੀ ਮਾਨ ਸਾਹਿਬ ਨੇ ਇੱਕ ਵਾਰ ਵੀ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖ ਕੇ ਗੱਲ ਕਹੀ ਹੈ ਕਿ ਤੁਸੀਂ ਅਮਰੀਕਨ ਸੋਇਲ ਤੇ ਸੀ, ਸਾਡੇ ਨੌਜਵਾਨ ਬੱਚਿਆਂ ਦੀਆਂ ਦਸਤਾਰਾਂ ਲਾਹੀਆਂ, ਸਾਡੇ ਨੌਜਵਾਨ ਬੱਚਿਆਂ ਦੇ ਹੱਥਾਂ ਵਿੱਚ ਹੱਥਕੜੀਆਂ ਪਵਾਈਆਂ, ਸਾਰੇ ਬੱਚਿਆਂ ਨੂੰ ਬੇੜੀਆਂ 'ਚ ਲੈ ਕੇ ਆਏ, ਤਿੰਨੋਂ ਜਹਾਜ਼ ਅੰਮ੍ਰਿਤਸਰ 'ਚ ਉਤਰੇ, ਤੁਸੀਂ ਕਦੀ ਇਹ ਲਿਖ ਕੇ ਦਿੱਤਾ ਕਿ ਹਿਊਮਨ ਰਾਈਟਸ ਵਾਇਲੇਸ਼ਨ ਹੈ, ਉਹ ਕੋਈ ਕ੍ਰਿਮੀਨਲ ਸਨ?
ਨਾਂ ਨਾਂ ਲਿਖੋ ਜੀ, ਯੂਨੀਵਰਸਿਟੀ ਦਾ ਨਾਂ ਲਿਖ ਲਓ, ਗੁਰੂ ਅੰਗਦ ਦੇਵ ਵੈਟਰਨਰੀ।
ਕੀ ਉਹ ਕੋਈ ਟੈਰਰਿਸਟ ਸਨ? ਇਹਨਾਂ ਨਾਲੋਂ ਬੈਟਰ ਤੇ ਆਪਣਿਆਂ ਨਾਲੋਂ ਤਾਂ ਇੱਕ ਛੋਟਾ ਜਿਹਾ ਦੇਸ਼ ਹੈ ਕੋਲੰਬੀਆ, ਉਹਦੇ ਰਾਸ਼ਟਰਪਤੀ ਨੇ ਕਿਹਾ ਸੀ, ਜਦੋਂ ਅਮਰੀਕਨ ਜਹਾਜ਼ ਲੈ ਕੇ ਕੋਲੰਬੀਅਨਸ ਨੂੰ ਵਾਪਸ ਲਿਆਉਣ ਲੱਗਾ, ਉਹਨੇ ਕਿਹਾ ਬਿਲਕੁਲ ਨਹੀਂ, ਮੈਂ ਆਪਣਾ ਜਹਾਜ਼ ਘੱਲਾਂਗਾ, ਅਸੀਂ ਅਮਰੀਕਨ ਏਅਰ ਫੋਰਸ ਦੇ ਜਹਾਜ਼ਾਂ ਤੇ ਨਹੀਂ ਸੱਦਾਂਗਾ। ਸੋ ਮੈਂ ਪਹਿਲੀ ਗੱਲ ਤੇ ਪੁੱਛਣਾ ਚਾਹੁੰਦਾ, ਜੇ ਔਨ ਰਿਕਾਰਡ ਹੈ ਤਾਂ ਸਾਨੂੰ ਚਿੱਠੀ ਵਿਖਾਣ। ਨੰਬਰ ਦੋ, ਮੈਂ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਜੋ ਤਿੰਨ ਵਾਰ ਲਗਾਤਾਰ ਜਹਾਜ਼ ਅੰਮ੍ਰਿਤਸਰ ਆਏ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ, ਕੀ ਤੁਸੀਂ ਇਤਰਾਜ਼ ਨਹੀਂ ਜਤਾਇਆ? ਹਿੰਦੁਸਤਾਨ ਦਾ ਕੈਪੀਟਲ ਨਿਊ ਦਿੱਲੀ ਹੈ। ਪੰਜਾਬ ਨਾਲੋਂ ਵੱਧ ਮੁੰਡੇ ਹਰਿਆਣੇ ਦੇ ਸਨ, ਪੰਜਾਬ ਨਾਲੋਂ ਵੱਧ ਵੱਧ ਮੁੰਡੇ ਗੁਜਰਾਤ ਦੇ ਸਨ, ਸਾਰੇ ਦੇਸ਼ ਦੇ ਸੀ। ਸਪੀਕਰ ਸਾਹਿਬ, ਜਹਾਜ਼ ਅਮਰੀਕਾ ਘੱਲ ਸਕਦਾ, landing facility Civil Aviation Department, Government of India ਨੂੰ ਦੇਣੀ ਹੁੰਦੀ ਕਿ ਇੱਥੇ ਜਹਾਜ਼ ਲਾਣਾ। ਕੋਈ ਇਤਰਾਜ਼ ਜਤਾਇਆ? ਕੋਈ ਸਾਨੂੰ ਚਿੱਠੀ ਵਿਖਾਣ ਇਤਰਾਜ਼ ਜਤਾਇਆ। ਤੁਸੀਂ ਅੰਮ੍ਰਿਤਸਰ ਸਾਹਿਬ ਜਹਾਜ਼ ਉਤਰਨ ਦਿੱਤੇ, ਨੌਜਵਾਨ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸਨ, ਹੱਥਾਂ ਵਿੱਚ ਹੱਥਕੜੀਆਂ ਲੱਗੀਆਂ ਸੀ, ਪੈਰਾਂ ਵਿੱਚ ਬੇੜੀਆਂ ਲੱਗੀਆਂ ਸੀ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਤੁਹਾਡੀ ਪੁਲਿਸ ਏਜੰਸੀ ਜਿਹੜੀਆਂ ਨੇ, ਇਹਨਾਂ ਨੇ ਕਿੰਨੇ ਕੁ ਟਰੈਵਲ ਏਜੰਟ ਅਜੇ ਤੱਕ ਫੜੇ ਨੇ? ਕੀ ਤੁਸੀਂ ਅਸ਼ੋਰੈਂਸ ਦੋਗੇ on the floor of the house ਕਿ ਜਿੰਨੇ ਬੰਦਿਆਂ ਨੇ ਨਜਾਇਜ਼ ਡੰਕੀ ਰੂਟ ਥਾਣੀ ਬੱਚੇ ਘੱਲੇ ਨੇ, ਉਹਨਾਂ ਦੇ ਅਸੀਂ ਕੇਸ ਰਜਿਸਟਰ ਕਰਕੇ ਉਹਨਾਂ ਦੇ ਪੈਸੇ ਵਾਪਸ ਦਵਾਵਾਂਗੇ? ਕੀ ਗਵਰਨਮੈਂਟ ਆਫ ਪੰਜਾਬ ਨੇ ਕੋਈ ਰੀਹੈਬਿਲਿਟੇਸ਼ਨ ਪੈਕੇਜ ਲਿਆਂਦਾ ਉਹਨਾਂ ਵਾਸਤੇ? ਸਾਨੂੰ ਕਿਰਪਾ ਕਰਕੇ ਉਹ ਦੱਸੋ। There is nothing in the Governor's address on this. ਹੁਣ ਅਗਲੀ ਗੱਲ ਆ ਵੇਖੋ, ਇਹ ਡਿਸਰਪਟ ਕਰਦੇ ਨੇ ਹਰ ਗੱਲ। ਮੈਂ ਕਰਪਸ਼ਨ ਚਾਰਜੇਸ ਦੀ ਸਰ ਗੱਲ ਕਰਨਾ ਚਾਹੁੰਦਾ। ਇਹ ਸਰਕਾਰ ਆਈ ਸੀ ਇਮਾਨਦਾਰੀ ਤੇ ਗੱਲ ਕਿ ਅਸੀਂ ਇੱਥੋਂ ਦਾ ਵਾਤਾਵਰਣ ਬਦਲਾਂਗੇ, ਸਾਫ ਸੁਥਰੀ, ਵੀਵੀਆਈਪੀ ਕਲਚਰ ਹਟਾ ਦਾਂ। ਜਿਹਨੂੰ ਸਿਕਿਉਰਿਟੀ ਚਾਹੀਦੀ ਹੈ, ਰਾਣਾ ਜੀ ਦਾ ਬੇਟਾ ਬੋਲ ਰਿਹਾ ਸੀ, ਸਿਕਿਉਰਿਟੀ ਦਾ ਜ਼ਿਕਰ ਕਰ ਰਿਹਾ ਸੀ, ਉਦੋਂ ਮਾਨ ਸਾਹਿਬ ਕਹਿੰਦੇ ਜਿਹਨੂੰ ਸਿਕਿਉਰਿਟੀ ਚਾਹੀਦੀ ਪੋਲਟਰੀ ਫਾਰਮ ਖੋਲ ਲਓ। ਹੁਣ ਉਹੀ ਸੀਐਮ ਸਾਹਿਬ ਕੋਲ ਗਿਆਰਾਂ ਸੌ ਬੰਦਾ, ਚਾਰ ਬੰਦਿਆਂ ਨੂੰ ਗਾਰਡ ਕਰਨ ਵਾਸਤੇ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਗਾਰਡ ਕਰਨ ਵਾਸਤੇ ਗਿਆਰਾਂ ਸੌ ਪੁਲਿਸ ਪੁਲਿਸ ਦਾ ਅਫਸਰ ਲੱਗਾ। ਸਾਰੇ ਜ਼ਿਲ੍ਹੇ ਮੋਹਾਲੀ 'ਚ ਬਾਰਾਂ ਸੌ ਹੈ। ਪੱਚੀ ਲੱਖ ਬੰਦੇ ਵਾਸਤੇ ਬਾਰਾਂ ਸੌ, ਚੀਫ ਮਿਨਿਸਟਰ ਦੇ ਚਾਰ ਮੈਂਬਰਾਂ ਵਾਸਤੇ ਗਿਆਰਾਂ ਸੌ। ਜਿਹੜਾ ਇਹਨਾਂ ਦਾ ਲੀਡਰ ਵੈਗਨਾਰ ਚ ਆਂਦਾ ਸੀ, ਉਹ ਲੈਂਡ ਕਰੂਜ਼ਰ ਚ ਆਂਦਾ। ਜਿੱਥੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਛੋਟੇ ਛੋਟੇ ਕਮਰਿਆਂ 'ਚ ਗੁਜ਼ਾਰਾ ਕਰਨ ਵਾਲੀ ਜਮਾਤ ਹੈ, ਅੱਜ ਪੰਜ ਸਰਕਾਰੀ ਕੋਠੀਆਂ ਸਪੀਕਰ ਸਾਹਿਬ, ਪੰਜ ਸਰਕਾਰੀ। ਤੇ ਕੈਪਟਨ ਅਮਰਿੰਦਰ ਸਿੰਘ ਇੱਕ ਸੌ ਦੋ ਗੱਡੀਆਂ ਦੇ ਕਾਫਲੇ ਜਾਂਦਾ ਸੀ, ਤੁਹਾਡੇ ਸੀਐਮ ਸਾਹਿਬ ਇੱਕ ਸੌ ਤੇਈ ਦੇ ਕਾਫਲੇ ਜਾਂਦੇ। ਇਹ ਵੀਵੀਆਈਪੀ ਕਲਚਰ ਹਟਾਉਣ ਲੱਗੇ ਨੇ। ਫੇਰ ਕਰਪਸ਼ਨ ਦੀ ਗੱਲ ਕਰ ਲਈਏ, ਭਾਰਤ ਭੂਸ਼ਣ ਆਸ਼ੂ ਤੇ ਵੈਂਡੇਟਾ ਕੀਤਾ, ਸ਼ਾਮ ਸੁੰਦਰ ਅਰੋੜੇ ਤੇ ਵੈਂਡੇਟਾ ਕੀਤਾ, ਦੋਨਾਂ ਦੇ ਕੇਸ ਕੇਸਸ ਚੁੱਕ ਕੇ ਹਾਈ ਕੋਰਟ ਨੇ ਮੂੰਹ ਤੇ ਮਾਰੇ। ਜਿਹੜੇ ਤੁਹਾਡੇ ਮੰਤਰੀਆਂ ਦੇ ਖਿਲਾਫ ਕੇਸਸ ਨੇ, ਤੁਹਾਡੇ ਐਮਐਲਏ ਦੇ ਖਿਲਾਫ ਕੇਸਸ ਨੇ, ਤੁਹਾਡੇ ਸੀਐਮਓ ਦੇ ਖਿਲਾਫ ਕੇਸਸ ਨੇ, ਕਿਤੇ ਉਹਨਾਂ ਦੇ ਵੀ ਕੋਈ ਕਿਤੇ ਸਾਨੂੰ ਥੋੜਾ ਜਿਹਾ ਚਾਨਣਾ ਦਵਾ ਦਿਓ। ਕਈ ਵੀਡੀਓ ਬਣਾਏ ਸੀ ਮਾਨ ਸਾਹਿਬ ਨੇ, ਉਹ ਵੀਡੀਓ ਉਸ ਤੋਂ ਬਾਅਦ ਲੀਕ ਹੀ ਨਹੀਂ ਹੋਇਆ, ਪਤਾ ਨਹੀਂ ਲੱਗਾ ਗਿਆ ਕਿੱਧਰ ਨੂੰ। ਸੋ ਕਹਿਣ ਦਾ ਮਕਸਦ ਇਹ ਸੀ, your government has failed on every single count. There is nothing to show. I felt sorry that a very distinguished governor, ਇੱਕ ਹੋਮ ਮਿਨਿਸਟਰ ਰਹੇ ਰਾਜਸਥਾਨ ਦੇ, ਉਹਨਾਂ ਦੇ ਹੱਥ 'ਚ ਇੱਕ ਝੂਠ ਦਾ ਪਲੰਦਾ ਫੜ ਕੇ ਵਿਚਾਰੇ, ਮੈਨੂੰ ਨਹੀਂ ਸਮਝ ਆਈ ਉਹਨਾਂ ਪੜ੍ਹ ਕਿਸ ਤਰ੍ਹਾਂ ਦੇ।
ਹਾਂ, ਕੁਝ ਇੱਥੇ ਕੋਈ ਚੀਜ਼ ਦੇਣ ਨੂੰ, ਦੱਸਣ ਨੂੰ, ਵਿਖਾਉਣ ਨੂੰ ਕੁਝ ਹੈ ਨਹੀਂ ਗਵਰਨਮੈਂਟ ਦੇ ਕੋਲ ਜੀ। ਮੈਂ ਇੱਕ ਸਰ ਇੱਥੇ ਇਹਦੇ ਨਾਲ ਨਾਲ ਸਖਤ ਇਤਰਾਜ਼ ਕਰਨਾ, ਜਿਹੜਾ ਹੋਮ ਮਿਨਿਸਟਰ ਸਾਹਿਬ ਨੇ ਦੋ ਦਿਨ ਪਹਿਲੇ ਇੱਕ ਸਟੇਟਮੈਂਟ ਦਿੱਤੀ ਹੈ ਪਾਰਲੀਮੈਂਟ ਦੇ ਵਿੱਚ, ਜਿੱਥੇ ਉਹਨਾਂ ਕਿਸੇ ਦਾ ਜ਼ਿਕਰ ਕੀਤਾ ਕਿ ਕੋਈ ਹੋਰ ਬੰਦਾ ਕੁਝ ਬਣਨਾ ਚਾਹੁੰਦਾ ਸੀ। ਇਹ ਵੀ ਉਹਨਾਂ ਕਿਹਾ ਕਿ ਮੇਰੀ ਸਰਕਾਰ ਨਹੀਂ ਸੀ ਤਾਂ ਵੀ ਅਸੀਂ ਉਹਨੂੰ ਦਿਬਰੂਗੜ੍ਹ ਪਹੁੰਚਾ ਦਿੱਤਾ, ਤੇ ਨਾਲ ਇਹ ਗੱਲ ਕਹੀ ਕਿ ਉਹ ਹੁਣ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦਾ ਫਿਰਦਾ। ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ, ਗੁਟਕਾ ਸਾਹਿਬ ਤੋਂ ਪਾਠ ਤੇ ਹੋ ਸਕਦਾ, ਜੇਲ੍ਹ ਦੇ ਕਿਸੇ ਸੈੱਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਬਿਨਾਂ ਪ੍ਰਕਾਸ਼ ਤੋਂ ਵੀ ਉਹਦੇ ਤੋਂ ਪਾਠ ਹੋ ਸਕਦਾ। ਇਹ ਚੀਜ਼ ਦਾ ਹਾਊਸ ਨੂੰ ਸੰਗਿਆਨ ਲੈਣ ਦੀ ਲੋੜ। If somebody does not know the religious beliefs of a community, he should not speak on it. ਇਹ ਇਤਰਾਜ਼ਯੋਗ ਗੱਲ ਹੈ। ਇਹਦਾ ਨਿੰਦਾ ਪ੍ਰਸਤਾਵ ਮੈਂ ਚਾਹੁੰਦਾ ਇੱਥੇ ਪੇਸ਼ ਕੀਤਾ ਜਾਏ ਤੇ ਇਹਦੇ ਤੇ ਹਾਊਸ ਇਹਦਾ ਸੰਗਿਆਨ ਲਏ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਗੁਰੂ ਗ੍ਰੰਥ ਸਾਹਿਬ ਕੋਈ ਸੈੱਲ ਦੇ ਵਿੱਚ, ਕਿਸੇ ਜੇਲ੍ਹ ਦੇ ਸੈੱਲ 'ਚ ਤਾਂ ਨਹੀਂ ਪੜ੍ਹਿਆ ਜਾ ਸਕਦਾ। ਇਸ ਦੇ ਨਾਲ ਨਾਲ ਸਰ, ਚੀਫ ਮਿਨਿਸਟਰ ਸਾਹਿਬ ਡੀਲਿਮਿਟੇਸ਼ਨ ਦੀ ਉੱਥੇ ਮੀਟਿੰਗ 'ਚ ਗਏ ਨੇ। We want ਕਿ ਇੱਥੇ ਬਕਾਇਦਾ ਤੌਰ ਆ ਕੇ ਦੱਸਣ, ਤੁਹਾਡੀ ਜਿਹੜੀ ਸਦਰਨ ਚੀਫ ਮਿਨਿਸਟਰਸ ਨਾਲ, ਲੀਡਰਸ ਨਾਲ ਗੱਲ ਹੋਈ ਹੈ, ਉਹ ਕੀ ਹੋਈ ਹੈ, ਇਹਦੇ ਤੇ ਚਰਚਾ ਹੋਏ, ਕਿਉਂਕਿ ਇਹ ਪੰਜਾਬ ਦੀ ਹੋਂਦ ਖਤਮ ਕਰਨ ਦਾ ਭਾਜਪਾ ਦਾ ਇੱਕ ਸ਼ੜਯੰਤਰ ਸਾਰੇ ਦੇਸ਼ ਦੇ ਵਿੱਚ। ਜਿੱਥੇ ਲੋਕ ਕੋਈ ਆਪਣੀ ਆਬਾਦੀ ਤੇ ਕੰਟਰੋਲ ਕਰਦੇ ਨੇ, ਉਹਨਾਂ ਬੰਦਿਆਂ ਨੂੰ ਸਜ਼ਾ ਦੇਣ ਦੀ ਤਿਆਰੀ 'ਚ। ਜਿੱਥੇ ਦਸ ਦਸ ਪੰਦਰਾਂ ਪੰਦਰਾਂ ਇੱਕ ਘਰ ਦੇ ਵਿੱਚ ਜੰਮਦੇ ਨੇ, ਉਹਨਾਂ ਦੀ ਹੋਰ ਤਾਕਤ ਵਧਾਉਣ ਦੀ ਗੱਲ ਕਰਦੇ ਆ। ਪੰਜਾਬ ਵੇਖੋ ਕਿੱਥੇ ਮਹਾਰਾਜਾ ਰਣਜੀਤ ਸਿੰਘ ਪਾਰਟੀਸ਼ਨ ਤੋਂ ਪਿੱਛੇ। ਸਰ, ਜੇ ਸਾਡੇ ਵਿੱਚੋਂ ਪਾਕਿਸਤਾਨ ਪੰਜਾਬ ਚੋਂ ਨਾ ਬਣਦਾ ਤੇ ਬੰਗਾਲ ਵਿੱਚੋਂ ਬੰਗਲਾਦੇਸ਼ ਨਾ ਬਣਦਾ, ਦੋਨਾਂ ਕੋਲ ਦੋ ਦੋ ਸੌ ਸੀਟ ਹੁੰਦੀ, ਅੱਜ ਰਾਜ ਤੁਹਾਡਾ ਹੁੰਦਾ। ਅਸੀਂ ਤੇ ਦੇਸ਼ ਵਾਸਤੇ ਮਹਾਨ ਕੁਰਬਾਨੀਆਂ ਕੀਤੀਆਂ, ਗਲ ਦੇ ਵਿੱਚ ਫਾਂਸੀ ਦੇ ਫੰਦੇ ਹੱਸਦੇ ਹੋਏ ਚੁੰਮ ਕੇ ਪਾਏ, ਤੇ ਅੱਜ ਸਾਡੀ ਹੋਂਦ ਖਤਮ ਕਰਨ ਦੀ ਖੇਡ ਆ ਗਈ। ਦਸਤਾਰ ਨੂੰ ਖਤਮ ਕਰ ਰਹੇ, ਤੁਹਾਡੀ ਮਾਂ ਬੋਲੀ ਨੂੰ ਖਤਮ ਕਰ ਰਹੇ, ਤੁਹਾਡੇ ਪਹਿਰਾਵੇ ਨੂੰ ਖਤਮ ਕਰ ਰਹੇ, ਤੁਹਾਡੀ ਇੰਡੀਅਨ ਆਰਮੀ ਦੀ ਭਰਤੀ ਬੰਦ, ਕਿਸਾਨਾਂ ਨੂੰ ਕੁਝ ਐਗਰੀਕਲਚਰ ਦੀ ਡਿਵਰਸਿਫਿਕੇਸ਼ਨ ਵਾਸਤੇ ਕੁਝ ਚੁਆਨੀ ਨਹੀਂ ਦੇ ਰਹੇ, ਆਰਡੀਐਫ ਦੇ ਪੈਸੇ ਸਾਡੇ ਰੋਕ ਕੇ ਰੱਖੇ। ਸਾਨੂੰ ਸਾਰੇ ਪੰਜਾਬੀਆਂ ਨੂੰ ਇਕਮੁੱਠ ਹੋਣਾ ਪਏਗਾ। ਰਾਹ ਸਾਡੇ ਕੋਲ ਬਿਲਕੁਲ ਛੋਟਾ ਜਿਹਾ ਹੀ ਗਿਆ, ਇੱਥੇ ਵੀ ਅਸੀਂ ਘੱਟ ਗਿਣਤੀ ਚ ਹੋ ਰਹੇ। We will have to fight it together. ਮੈਂ ਤਾਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਉਹਨਾਂ ਮੁੱਦਿਆਂ ਤੇ ਆਈਏ ਜਿੱਥੇ ਪੰਜਾਬ ਦੀ ਏਕਤਾ ਦੀ ਲੋੜ।